ਲਓ ਵੀ ਮਿੱਤਰੋ, ਮਹਾਰਾਸ਼ਟਰ ਦੇ ਵਿੱਚ Swaraj ਅੱਠ ਸੌ ਪਚਵੰਜਾ ਟਰੈਕਟਰ ਨਾਲ ਉਰੇ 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 ਜ਼ਮੀਨ ਵਾਹੀ ਜਾਂਦਾ। ਮਿੱਟੀ ਦੀ ਗੱਲ ਕਰਕੇ ਨਿਰੇ ਦੋਮਟ ਮਿੱਟੀ ਹੈ, ਨਜਾਇਜ਼ ਤਕੜੀ ਆ, ਆਪਾਂ ਕਦੇ ਦੇਖੀ ਵੀ ਨਹੀਂ ਹੋਣੀ ਪੰਜਾਬ ਵਾਲਿਓ ਜਿਹੜੀ ਤੁਸੀਂ ਇਹ ਮਿੱਟੀ ਦੇ ਵਿੱਚ ਇਹ ਟਰੈਕਟਰ ਵਾਹੀ ਜਾਂਦਾ। ਤੇ ਵਾਹੁੰਦਾ ਕਾਹਦੇ ਨਾਲ ਹੈ? ਪਲਾਊਆਂ ਨਾਲ ਆ ਮਿੱਤਰੋ, ਪ੍ਰੈਸ਼ਰ ਵਾਲੇ। ਤਾਂ ਸਾਰੀ ਗੱਲਬਾਤ ਕਰਦੇ ਆ ਵੀ ਕਿੰਨਾ ਕੁ ਤੇਲ ਪੀ ਜੂਗਾ Swaraj ਅੱਠ ਸੌ ਪਚਵੰਜਾ। ਤਾਂ ਦੇਖੋ ਮਿੱਤਰੋ, ਆਹ ਪਲਾਊ ਹੈ, ਪਲਟਵੇਂ ਆ ਜਿਵੇਂ ਆਪਣੇ ਵੀ ਹੈ ਨਾ। ਤਾਂ Swaraj ਅੱਠ ਸੌ ਪਚਵੰਜਾ ਬਿਲਕੁਲ ਨਵਾਂ ਕਢਾਇਆ ਹੋਇਆ। ਸਾਰਾ ਪੁੱਛਦੇ ਆ ਵੀ ਐਸ ਮਿੱਟੀ ਦੇ ਵਿੱਚ ਬਈ ਪੱਥਰਾਂ ਦੇ ਵਿੱਚ ਹੈ ਨਾ ਕਿੰਨਾ ਤੇਲ ਪੀ ਜੂਗਾ ਟਰੈਕਟਰ ਤੁਹਾਡਾ। ਪੱਥਰ ਦੇਖੋ ਮਿੱਤਰੋ ਜ਼ਮੀਨ ਦੇ ਵਿੱਚੋਂ ਨਿਕਲਦੇ, ਲਓ ਉਹ ਬੱਲੇ ਜੀ ਬੱਲੇ, ਇਹ ਤਾਂ ਪੰਨਿਆਂ ਨਹੀਂ ਪੰਨੀ ਦੇ, ਐਡੇ ਤਕੜੇ ਪੱਥਰ ਆ। और भाई साहब क्या हाल है?
ठीक है, ठीक है।
अपना नाम?
अपना नाम विठल सरोदे।
तो भाई साहब ये ट्रैक्टर आपने नया लिया है? बिल्कुल। कितने का निकला?
ग्यारह हजार, ग्यारह लाख का है वो।
ग्यारह लाख का?
हाँ,
अच्छा, maharashtra में ग्यारह लाख का निकला भाइयों।
ग्यारह लाख का उसके सामान आता ना, नांगर आता, मोगड़ा आता, पनी यंत्र आता, हाँ, सब कुछ साथ में है।
सब कुछ साथ में है? अच्छा, कौन सा मॉडल है ये?
तेईस में लिया।
दो हज़ार तेईस लिया। ਅੱਛਾ ਜੀ, ਤਾਂ ਜੀ ਇਹ ਟਾਇਰ ਹੈ ਇਹਦੇ ਦੋਸਤੋ ਗੁੱਡ ਈਅਰ ਦੇ। ਤਾਂ ਟਾਇਰ ਤਾਂ ਬਿਲਕੁਲ ਖਤਮ ਵੀ ਹੋ ਗਏ ਮਿੱਤਰੋ, ਸਾਲ ਦੇ ਵਿੱਚ ਹੀ ਟਾਇਰ ਖਤਮ ਹੋ ਗਏ ਹੈ। ਸਾਲ ਡੇਢ ਸਾਲ ਦੇ ਵਿੱਚ ਟਾਇਰ ਦੇਖੋ ਲਓ ਵੀ ਖਤਮ ਹੀ ਹੋ ਗਏ। ਜ਼ਮੀਨ ਵਾਲੀ ਕਰੜੀ ਹੈ ਮਿੱਤਰੋ, ਪੱਥਰਾਂ ਵਾਲੀ ਹੈ ਨਾ, ਤਾਂ ਖਤਮ ਹੋ ਗਈ।
तो बोल नहीं सकते।
ਕਿਤਨੀ ਜ਼ਮੀਨ ਕੀ ਕਿਤਨੀ ਖੇਤੀ ਹੈ ਆਪਕੀ ਕੁੱਲ?
तीस चालीस एकड़ है।
ਤੀਹ ਚਾਲੀ ਕਿੱਲੇ ਆ ਤੁਹਾਡੇ ਕੋਲ। ਇਹ ਪਲਾਊਆਂ ਦੇ ਵਿੱਚ ਇੰਨੀ ਕਰੜੀ ਜ਼ਮੀਨ, ਸਖਤ ਮਿੱਟੀ ਦੇ ਵਿੱਚ ਕਿੰਨੀ ਕੁ ਐਵਰੇਜ ਦੇ ਜਾਂਦਾ, ਕਿੰਨੇ ਲੀਟਰ ਤੇਲ ਪੀ ਜੂਗਾ ਟਰੈਕਟਰ?
हाँ, एक लीटर, एक एकड़ को आठ लीटर लग जाता, आठ साढ़े आठ लीटर।
ਅੱਠ ਸਾਢੇ ਅੱਠ ਲੀਟਰ ਇੱਕ ਕਿੱਲੇ 'ਚ।
हाँ हाँ
ਅੱਛਾ, ਤਾਂ ਫਿਰ ਇਹਦੇ ਉੱਤੋਂ ਬਾਅਦ ਚ ਮਾਰੋਗੇ ਰੂਟਾਵੇਟਰ?
और रूटर को बाद में, अब उसको तपने के बाद करते।
ਅੱਛਾ, ਰੂਟਾਵੇਟਰ ਮਾਰ ਕੇ ਤੋਂ ਫਿਰ ਇੱਕ ਹਲ ਮਾਰੋਗੇ ਨਾ, ਗਿਆਰਾਂ ਬਾਰਾਂ ਹਲ ਆਤੇ ਹੈ ਜੋ ਮੋਗੜਾ, ਮੋਗੜਾ ਬੋਲਤੇ ਆ ਮਿੱਤਰੋ, ਜਿਵੇਂ ਆਪਾਂ ਹਲਾ ਕਹਿ ਦਿੰਨੇ ਆ, ਇਹ ਮੋਗੜਾ ਬੋਲਦੇ, ਕਲਟੀਵੇਟਰ ਵੀ ਕਹਿ ਦਿੰਨੇ ਆ ਨਾ।
हाँ हाँ हाँ, मोगड़ा।
ਤਾਂ ਫਿਰ ਇਹਦੇ ਵਿੱਚ ਪਾਣੀ ਲਾਉਂਗੇ, ਰੌਣੀ ਕਰੋਗੇ, ਪਾਣੀ ਲਗਾਓਗੇ ਪੱਧਰ ਕਰਕੇ ਇਸਕੋ?
पानी तो नहीं, ऊपर का पानी गिरने के बाद ही करते ना।
ਅੱਛਾ, ਮੀਂਹ ਨਾਲ ਹੀ ਬੀਜੋਗੇ, ਉਹ ਪਾਣੀ ਹੈ ਨਹੀਂ।
हाँ हाँ हाँ, नहीं।
ਜ਼ਮੀਨ ਕਾ ਕਿਆ ਰੇਟ ਹੈ ਆਪਕੇ ਜਹਾਂ ਪਰ maharashtra ਮੇਂ?
चालीस पचास लाख।
ਆ ਬਿਨਾ ਬੋਰ ਤੋਂ ਬਿਨਾ ਪਾਣੀ ਤੋਂ ਜ਼ਮੀਨ ਹੈ ਤੁਹਾਡੇ ਚਾਲੀ ਲੱਖ ਰੁਪਏ ਨੂੰ ਕਿੱਲਾ।
वो चालीस के ऊपर है।
ਚਾਲੀ ਤੋਂ ਉੱਤੇ ਆ, ਰੋਡ ਦਾ ਕਰਕੇ ਆ ਜਾਂ ਊਂ
अस्सी नव्वद। हाँ हाँ, रोड मुळेच है ना जास्त माल।
ਇਸ ਕਰਕੇ ਜ਼ਿਆਦਾ ਰੇਟ ਆ।
हम्म।
तो रोड के पीछे हटने का क्या रेट है?
पीछे का है वो पंद्रह बीस पच्चीस वैसा वैसा सॉल्यूशन देख के, रास्ता गिस्ता देख के है वो वैसा।
पंद्रह बीस पच्चीस है। तो जमीन ठेका क्या चलता है इसमें, यदि एक एकड़ किसी ने ठेके पर लेकर है ना खेती करनी हो?
वो वैसा हमारे इधर नहीं देते लोग, हाँ, करते भी नहीं, ले, ले, लेते भी नहीं वो।
अच्छा, जमीन पर लिमिट में निकलती है आपके यहाँ पर?
हाँ हाँ हाँ।
कितना लिमिट में मिल का कितना मिलता है?
भिजवणीचा असेल तर देते दहा पंधरा लाख रुपये एक एकर को।
ਇੱਕ ਕਿੱਲੇ ਦਾ, ਇੱਕ ਕਿੱਲੇ ਦਾ ਦਸ ਪੰਦਰਾਂ ਲੱਖ ਰੁਪਏ ਕਰਜ਼ਾ ਦਿੰਦੀ ਹੈ ਤੁਹਾਨੂੰ ਸਰਕਾਰ ਲਿਮਟ।
नाही। हा, आणि कोरडवाहू असली तर मग कमी देते।
ਅੱਛਾ, ਇਹ ਰੋਡ ਦਾ ਕਰਕੇ ਵੱਧ ਦਿੰਦੀ ਆ। ਲਓ ਵੀ ਮਿੱਤਰੋ, ਤੁਹਾਨੂੰ ਕਿਸਾਨ ਤੋਂ ਰਿਵਿਊ ਦਵਾਇਆ Swaraj ਅੱਠ ਸੌ ਪਚਵੰਜਾ ਦਾ ਵੀ ਕਿੰਨੇ ਦਾ ਨਿਕਲਿਆ, ਕਿੰਨੇ ਲੀਟਰ ਤੇਲ ਪੀਂਦਾ ਤੇ ਕਿੰਨੇ ਕੁ ਟਾਇਰਾਂ ਦੀ ਘਸਾਈ ਹੈ। ਇੱਕ ਕਹਿੰਦੇ ਦੋ ਕੁ ਸਾਲਾਂ ਦੇ ਵਿੱਚ ਹਨਾ, ਤੇ ਠੇਕੇ ਕਿਰਾਏ ਤੇ ਵੀ ਟਰੈਕਟਰ ਨੂੰ ਚਲਾਉਂਦੇ ਆ, ਟਾਇਰ ਜਮਾ ਖਤਮ ਹੋ ਜਾਂਦੇ। ਤੇ ਆਹ ਦੇਖੋ ਤੁਹਾਡੇ ਸਾਹਮਣੇ ਵੀ ਮਿੱਟੀ ਦੇਖੋ ਪੱਥਰਾਂ ਵਰਗੀ, ਤੇ ਆਹ ਵੇਖੋ ਪਲਾਟ ਵਾਹੀ ਜਾਂਦਾ ਝੋਟੇ ਅੱਠ ਸੌ ਪਚਵੰਜਾ ਦੇ ਨਾਲ, ਪਲਟਵੇਂ ਪਲਾਊਆਂ ਦੇ ਨਾਲ। ਆ ਗਈ ਥੱਲੇ ਆ ਨਾ ਵੀ ਮਿੱਤਰੋ, ਮੈਂ ਕਿਹਾ ਜ਼ੋਰ ਲਵਾ ਇਹਦਾ ਮਾੜਾ ਮੋਟਾ।
ਕੀ ਮਾਰਨਗੇ ਪਲਾਊਆਂ ਤੇ, ਦੇਖੀ ਜਾਏ ਤੂੰ ਇਧਰ ਖੇਤੀ ਕਿੰਨਾ ਹੋਏਗਾ ਵਧੀਆ।
ਉਰੇ ਉਰੇ ਉਰੇ।
ਆ ਭਾਈ ਟਰੈਕਟਰ ਦਾ ਚਿੱਤ ਕੱਢੀ ਆਉਂਦੇ ਆ ਪਲਾਊ, ਐਵੇਂ ਨਹੀਂ ਕਹਿੰਦੇ ਪਲਾਊ ਪਲਾਊ ਹੀ ਹੁੰਦੇ ਆ ਹਨਾ ਸੁਖਵੀਰ।
ਹਾਂ, ਉਹ ਜਾਂਦੇ ਆ ਮਿੱਤਰੋ ਫਰੇਮਾਂ ਤੱਕ। ਉਧਰੋਂ ਨਵਾਂ ਅੱਠ ਸੌ ਪਚਵੰਜਾ ਤੇ ਡਲਿਆਂ ਵਾਲੀ ਮਿੱਟੀ ਹੈ, ਦੋਮਟ ਮਿੱਟੀ।